ਸ਼੍ਰੀ ਕੇਸਗੜ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਹੋਲੇ ਮਹੱਲੇ ਦੀਆਂ ਤਿਆਰੀਆਂ ਉੱਥੇ ਹੀ ਕੁਝ ਨੌਜਵਾਨਾਂ ਵੱਲੋਂ ਟਰੈਕਡ ਟਰਾਲੀਆਂ ਨੂੰ ਸਜਾਇਆ ਗਿਆ ਤੇ ਨਾਲ ਹੀ ਟਰਾਲੀਆਂ ਵਿੱਚ ਘਰ ਵਰਗਾ ਮਾਹੌਲ ਬਣਾਇਆ ਗਿਆ ਜਦੋਂ ਇਸ ਸਵੰਨ ਵਿੱਚ ਉਸ ਨੌਜਵਾਨ ਵੀਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਹਰ ਸਾਲ ਉਡੀਕ ਰਹਿੰਦੀ ਹੈ ਕਿ ਹੋਲੇ ਮੁਹੱਲੇ ਦੀ ਕੈਸੀ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮੁਹੱਲੇ ਤੇ ਜਾਣਾ ਤੇ ਹਰ ਸਾਲ ਇਸੇ ਤਰ੍ਹਾਂ ਹੀ ਟਰਾਲੀਆਂ ਨੂੰ ਘਰ ਵਰਗਾ ਸਜਾ ਕੇ ਤਿਆਰ ਕਰਦੇ ਹਾਂ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਵਿੱਚ 4 ਤੋਂ 5 ਲੱਖ ਰੁਪਏ ਖਰਚਾ ਆਉਂਦਾ ਜਿਸ ਵਿੱਚ LED, ਮੈਟ, Wi-Fi ਹਰ ਇੱਕ ਤਰ੍ਹਾਂ ਦੀ ਰੂਮ ਵਰਗੀ ਫੈਸਿਲਿਟੀ ਦਿੱਤੀ ਗਈ ਹੈ ਦੇਖੋ ਪੂਰੀ ਖਬਰ ਅੰਮ੍ਰਿਤਸਰ ਤੇ ਮਾਝੇ ਵਾਲੇ ਮਾਝੇ ਵਾਲੇ ਨੇ ਬਲੇ ਬਲੇ ਕਰਾਤੀ ਆ ਮਝਾਲ ਕਹਿੰਦੇ ਨੇ ਮਝੈਲ ਮਝੈਲ ਨੇ ਅੱਜ ਤਖਤ ਕੇਸ਼ਗਰ ਸਾਹਿਬ ਆਨੰਦਪੁਰ ਸਾਹਿਬ ਦੀ ਧਰਤੀ ਦੇ ਖੜੇ ਆ ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਅਦਰ ਦੀਆਂ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਣਾ ਕਿ ਆਪਾਂ ਕਿਸੇ ਕੋਠੀ ਦੇ ਵਿੱਚ ਖੜੇ ਆ ਕੋਠੀ ਨਹੀਂ ਇਹ ਇੱਕ ਮਾਝੇ ਵਾਲੇ ਨੇ ਤਿਆਰ ਕੀਤੀ ਏ ਇੱਕ ਟਰੈਕਟਰ ਤੇ ਨਾਲ ਟਰਾਲੀ ਟਰਾਲੀ ਦੇ ਵਿੱਚ ਹੀ ਸਾਰਾ ਏਸੀ ਲਗਾਇਆ ਹੋਇਆ ਨਾਲ ਹੀ ਵਾਈਫਾਈ ਹੈ ਤੇ ਨਾਲ ਹੀ ਸੌਣ ਦਾ ਵੀ ਸਿਸਟਮ ਸਾਰਾ ਕੁਝ ਰੱਖਿਆ ਹੋਇਆ ਮਾਝੇ ਵਾਲੇ ਮਝੈਲ ਤੇ ਆਪਾਂ ਗੱਲਬਾਤ ਵੀ ਕਰਦੀਆਂ ਵੀਰ ਨਾਲ ਕਿ ਤੂੰ ਆਏ ਨੇ ਇੱਕ ਦੋ ਸ਼ੌਂਕ ਪਿਆ ਅਸੀਂ ਜਿਹੇ ਤਰਨਤਾਰਨ ਜਿਵੇਂ ਤੋਂ ਆਏ ਆ ਸੋ ਮਾਝੇ ਵਾਲਿਆਂ ਨੇ ਫਿਰ ਬੱਲੇ ਬੱਲੇ ਕਰਾਤੀਏ ਹਾਂਜੀ ਕਿਦਾਂ ਦੇਖਦੇ ਹੋ ਵਿੱਦਿਆ ਸਿੰਘ ਜੀ ਮਰ ਨਾਲ ਆਪਣਾ ਪੂਰਾ ਦਸਾ ਦਿਨ ਰਹਿਣਾ ਹੁੰਦਾ ਇੱਥੇ ਫਿਰ ਅਸੀਂ ਆਪਣਾ ਪੂਰਾ ਇੰਤਜ਼ਾਮ ਕਰਕੇ ਆਉਣੀ ਆ ਵੀ ਸੌਣ ਦਾ ਰਹਿਣ ਦਾ ਸਾਰਾ ਏ ਟੂ ਜ਼ेड ਸੋ ਜਿੰਨੇ ਵੀ ਟਰੈਕਟਰ ਟਰਾਲੀਆਂ ਲੱਗੀਆਂ ਨੇ ਸਾਰੇ ਮਾਝੇ ਵਾਲੇ ਵੀਰ ਆ ਹਾਂ ਜੀ ਮਾਝੇ ਹਰ ਜੀ ਦੇ ਸਾਰੇ 911 ਵੀ ਲੱਗਾ ਦਾ ਇੱਕ ਹਾਂ ਜੀ ਉਹ ਆਪਣੇ ਹੀ ਹੋ ਗੀ ਜੀ ਹਾਂ ਜੀ ਆ ਸਾਰੇ ਫਿਰ ਆਪਣਾ ਪਰਿਵਾਰ ਹੀ ਹੈ ਹਾਂ ਜੀ ਸਾਰੇ ਆ ਕਿੰਨੇ ਦਿਨ ਫਿਰ ਰਹਿਣਾ ਹੁੰਦਾ ਤੁਸੀਂ ਅਸੀਂ ਜੀ 11 ਤੋਂ 11 ਦਿਨ ਲੱਗੇ ਜਾਵਾਂਗੇ ਜੀ ਹਾਂ ਜੀ ਲੰਗਰ ਪ੍ਰਸ਼ਾਦਾ ਫਿਰ ਉਹ ਇੱਥੇ ਚੱਲਦਾ ਸਾਰਾ ਆਪਣੇ ਲੰਗਰਾਂ ਚ ਗੁਰੂ ਕਿੰਨੇ ਕ ਫਿਰ ਕਿਰਪਾਏ ਬਾਬਾ ਜੀ ਦੀ ਹਰ ਸਾਲ ਤੁਸੀਂ ਆਂ ਬਾਬਾ ਜੀ ਤੁਸੀਂ ਫੋਲੀ ਕਿਪ ਆਏ ਮੈਂ ਵਿੱਚ ਟਰੈਕਟਰ ਵੇਖਿਆ ਉਹਦੇ ਵਿੱਚ ਯੂ ਐਸ اے ਕੈਨੇਡਾ ਵਾਲੇ ਵੀ ਹੈਗੇ ਨੇ ਵੀਰ ਹਾਂਜੀ ਤੁਹਾਨੂੰ ਪਤਾ ਗਏ ਹੁੰਦੇ ਆ ਆਪਣੀ ਫੈਮਲੀ ਦੀ ਸਾਰੇ ਜਿਹੜੇ ਉਹ ਸਪੋਰਟ ਕਰਦੇ ਫਿਰ ਸਾਰੀ ਸੋ ਫਿਰ ਕਿੰਨੀ ਧੀਰ ਲੱਗਦੀ ਹੈ ਤੁਹਾਨੂੰ ਇੱਥੇ ਰਹਿਣ ਵਾਸਤੇ ਤੇ ਕਿੰਨੀ ਧੀਰ ਬਾਝ ਜਾਂਦੇ ਤੁਸੀਂ ਅਸੀਂ ਮਤਲਬ 11 12 ਦਿਨ ਲੱਗਦੇ ਆ ਜੀ ਤੇ ਫਿਰ ਮਤਲਬ ਜਦੋਂ ਇੱਥੋਂ ਪੂਰਾ ਮੇਲਾ ਖਤਮ ਹੋ ਜਾਂਦਾ ਫਿਰ ਘਰਾਂ ਨੂੰ ਜਾਈਦਾ ਵਾਪਸ ਸੋ ਕਿੰਨਾ ਕੁ ਐਨਓ ਤਿਆਰ ਕਰਨ ਵਾਸਤੇ ਕਿੰਨੇ ਕੁ ਪੈਸੇ ਲੱਗ ਗਏ ਨੇ ਕਿਉਂਕਿ ਕੰਨੇ ਨੇ ਕਿ ਏਸੀ ਵੀ ਲੱਗਿਆ ਵਾਈਫਾਈ ਵੀ ਲੱਗਿਆ ਦਾ ਸਾਰਾ ਪੂਰਾ ਪ੍ਰੋਜੈਕਟ ਲੱਗਿਆ ਆ ਕਿੰਨੇ ਕੇ ਪੈਸੇ ਲੱਗ ਜਾਂਦੇ ਆ ਇਹ 1.5 ਲੱਖ ਤੋਂ ਪਲੱਸ ਲੱਗੇ ਹੋਏ ਨੇ ਤੇ ਟਰਾਲੀ ਟਰਾਲੀ ਤੇ ਪੈਸੇ ਜੀ ਹਾਂਜੀ 1.5 ਲੱਖ ਦੇ ਮਤਲਬ 1.5 ਲੱਗੇ ਇਹਦਾ ਮੋਟਾ ਮੋਟਾ ਐ ਸਾਰਾ ਕੀਤਾ ਅੱਛਾ ਹਾਂਜੀ ਹਰ ਸਾਲ ਤਿਆਰ ਕਰਦੇ ਤਾਂ ਤਿਆਰ ਹੀ ਰਹਿੰਦਾ ਆ ਨਹੀਂ ਇਹ ਮਤਲਬ ਇਹ ਤਾਂ ਆਪਾਂ ਖੇਤੀ ਦਾ ਕੰਮ ਵੀ ਲੈਣਾ ਨੇ ਜਾ ਕੇ ਜੀ ਇਹ ਮਤਲਬ ਇਹ ਫਿਰ ਇਹਦਾ ਖੋਲ ਕੇ ਰੱਖ ਲੈਣਾ ਸਾਰਾ ਵਿੱਚੋਂ ਥੋੜਾ ਬਹੁਤ ਖਰਾਬ ਵੀ ਹੋ ਜਾਂਦਾ ਅੱਛਾ ਤੇ ਥੋੜਾ ਬਹੁਤ ਮਤਲਬ ਜਿਹੜਾ ਖਰਾਬ ਹੋ ਜਾਂਦਾ ਫੇਰ ਅਗਲੇ ਸਾਲ ਫੇਰ ਨਵਾਂ ਲੈਣਾ ਪੈਂਦਾ ਵਾ ਇਹ ਤਕਰੀਬਨ ਇਹ ਸਮਾਨ ਸਾਰਾ ਕੰਮ ਆ ਜਾਂਦਾ ਫੇਰ ਸੋ ਕਿੰਨਾ ਕਿ ਪਰਿਵਾਰ ਆਪਣਾ ਆਇਆ ਦਾ ਮਾਝੇ ਵਾਲਿਆਂ ਦੇ ਮੈਂ ਜਿੰਨੀਆਂ ਦੇਖਦਾ ਪਿਆ ਗੱਡੀਆਂ ਸਾਰੀਆਂ ਮਾਝੇ ਵਾਲਿਆਂ ਦੇ ਲੱਗੀਆਂ ਹੋਈਆਂ ਟੈਡੀ ਬੀਲ ਵੀ ਰੱਖਿਆ ਏਸੀ ਵੀ ਲੱਗਿਆ ਹੋਇਆ ਤੇ ਟਰੈਕਟਰ ਵੀ ਜਿਹਰੇ ਨੇ ਬੜੇ ਵਧੀਆ ਵਧੀਆ 58 11 ਵੀ ਹੋਰ ਵੀ ਟਰੈਕਟਰ ਨੇ ਬੜੇ ਵਧੀਆ ਵਧੀਆ ਰਾਜ ਨੇ ਸਾਰੇ ਆਪਣਾ ਪਰਿਵਾਰ ਹੀ ਹੈ ਇਹ ਤਕਰੀਬਨ ਵੀਰ ਜੀ ਆਪਣੇ ਮਾਝੇ ਏਰੀਆ ਦੇ ਹਰ ਪਿੰਡ ਚੋਂ ਦੋ ਦੋ ਤਿੰਨ ਤਿੰਨ ਟਰੈਕਟਰ ਆਏ ਹੋਏ ਨੇ ਮਤਲਬ ਸਾਰਾ ਮਾਝੇ ਏਰੀਆ ਆਇਆ ਹੋਇਆ ਆਪਣਾ ਜਨਾਬ ਸਰ ਜੀ ਹਾਂਜੀ ਆਪਣੇ ਭਰਾ ਸਾਰੇ ਤਕਰੀਬਨ ਪੰਜਾਬੀ ਪੂਰਾ ਮਤਲਬ ਰਲ ਮਿਲ ਕੇ ਰਹਿੰਦੇ ਇੱਥੇ ਸਾਰੇ ਹਾਂਜੀ ਉਹ ਕੀ ਫਿਰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਪਣੇ ਮਾਝੇ ਵਾਲੇ ਆ 도ਆਬੇ ਵਾਲੇ ਆ ਮਾਰਵੇ ਵਾਲੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਆਹ ਜਿਹੜੀਆਂ ਕਾਡਾਂ ਨੇ ਉਹ ਫਿਰ ਮਾਝੇ ਵਾਲੇ ਕੱਢਦੇ ਨੇ ਹਾਂਜੀ ਜੇ ਲੋ ਆਪਾਂ ਆਈਦਾ ਆਪਣਾ ਮੇਲਾ ਵੇਖੀਦਾ ਕੋਈ ਆਪਾਂ ਐਵੇਂ ਉਹਨਾਂ ਦੀ ਕੋਈ ਲੜਬਾਜੀ ਨਹੀਂ ਕਰੇ ਦੀ ਜਿੱਦਾਂ ਕੋਈ ਮਤਲਬ ਕਿ ਦੇ ਇੱਕ ਇੱਕੜ ਵੀ ਹੈ ਮਤਲਬ ਗਲਤ ਕਰਨ ਦੇ ਜਾਂ ਕੋਈ ਐਵੇਂ ਦਾ ਕੋਈ ਕੰਮ ਨਹੀਂ ਕਰੇ ਜਿੱਦਾਂ ਮਿਲ ਘਰ ਦਿਆਂਦੇ ਵੀ ਆਪਾਂ ਨੂੰ ਪੂਰਾ ਸਪੋਰਟ ਆ ਕੋਈ ਹੋ ਗਿਆ ਦਾ ਇਸ਼ੂ ਨਹੀਂ ਹੈ ਕੋਈ ਲੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਂਦੇ ਨੇ ਨੌਜਵਾਨ ਆਂਦੇ ਨੇ ਮੇਲੇ ਦੇ ਵਿੱਚ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਸੀ ਇਹ ਮਨ ਲੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲੜਾਈ ਨਾ ਕਰੋ ਕਿਸੇ ਬਿਰਧ ਨੂੰ ਤੰਗ ਨਾ ਕਰੋ ਕਿਸੇ ਮਨ ਲੋ ਭੈਣ ਨੂੰ ਮਾਂ ਨੂੰ ਕਿਸੇ ਨੂੰ ਕੋਈ ਤੰਗਣ ਕੇ ਪਰੇਸ਼ਾਨ ਨਾ ਕਰੋ ਕਿ ਜਿਹੜਾ ਕੋਈ ਆਪਣੇ ਦੇਖ ਕੇ ਕਰੇ ਵੀ ਇਹ ਮੇਡੀ ਖਰਾਵ ਕਰ ਲਵੇ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ ਬੜੇ ਆਰਾਮ ਦੇ ਨਾਲ ਆਓ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰੋ ਕਿਸੇ ਵੀ ਭੈਣ ਭਰਾ ਨੂੰ ਤੰਗ ਪਰੇਸ਼ਾਨੀ ਨਾ ਆਵੇ ਤਾਂ ਨਾ ਹੀ ਹੁੱਲਰ ਬਾਜੀ ਕਰੋ ਸੋ ਵੀਡੀਓ ਨੂੰ ਵੱਤ ਵੱਤ ਸ਼ੇਅਰ ਕਰਿਓ ਮਾਝੇ ਵਾਲੇ 도ਆਬੇ ਵਾਲੇ ਤੇ ਮਾਲਵੇ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮਾਝੇ ਵਾਲਿਆਂ ਦਾ ਬਹੁਤ ਜ਼ਿਆਦਾ ਕਿਉਂਕਿ ਮਾਝੇ ਵਾਲਿਆਂ ਨੇ ਬੱਲੇ ਬੱਲੇ ਕਰਾਤੀਏ ਜਿੰਨੀਆਂ ਵੀ ਗੱਡੀਆਂ ਲੱਗੀਆਂ ਨੇ ਸਾਰੇ ਮਾਝੇ ਵਾਲਿਆਂ ਦੀਆਂ ਨੇ ਤੇ ਬੜਾ ਪਿਆਰ ਦਿੰਦੇ ਨੇ ਲੋਕ ਵੀ ਮਾਝੇ ਵਾਲਿਆਂ ਨੂੰ ਕਿਉਂਕਿ ਮਾਝੇ ਵਾਲੇ ਜਿਹੜੇ ਕਾਰ ਕਰਦੇ ਨੇ ਲੱਖਾਂ ਰੁਪਏ ਖਰਚ ਦਿੰਦੇ ਨੇ ਸ਼ੌਕ ਕਹਿੰਦੇ ਨੇ ਸ਼ੌਕ ਦਾ ਮੋਲ ਹੈ ਤੇ ਸ਼ੌਕ ਜਿਹੜਾ ਇਹ ਮਾਝੇ ਵਾਲਿਆਂ ਦੇ ਵਿੱਚ ਬੜਾ ਹੈ ਅਸੀਂ ਵੀ ਮਾਝੇ ਤੋਂ ਆ ਤੇ ਵੀਡੀਓ ਨੂੰ ਵਾਤਵਾਦ ਸ਼ੇਅਰ ਕਰੋ ਆਪਾਂ ਹੋਰ ਵੀ ਗੱਲਬਾਤ ਕਰਦੇ ਆ ਸੋ ਗੱਲਬਾਤ ਕਰਾਂਗੇ ਫੇਰ ਆਪਾਂ ਕਿ ਮਾਝੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਆ ਆਨੰਦਪੁਰ ਸਾਹਿਬ ਦੀ ਧਰਤੀ ਤੇ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਨਾਮ ਜੀ ਸੰਦੀਪ ਸਿੰਘ ਜੀ ਸੰਦੀਪ ਜੀ ਕਿੱਦਾਂ ਦੇਖਦੇ ਹੋ ਕਿ ਫਿਰ ਬੜੀ ਮਾਜੇ ਵਾਲਿਆਂ ਨੇ ਬੱਲੇ ਬੱਲੇ ਘਰਾਤੀ ਨਾਮ ਤੋਂ ਸਾਡੀ ਧਰਤੀ ਦੇ ਮਝੇਹਲਾਂ ਦੀਆਂ ਗੱਡੀਆਂ ਲੱਗੀ ਦੀ ਨੇ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਹਾਂਜੀ ਸਰ ਇਹ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਟਾਈਮ ਤੋਂ ਹੀ ਪੰਜ ਸੱਤ ਸਾਲ ਹੋ ਗਏ ਲਗਾਤਾਰ ਇਹਦਾ ਚੱਲਦਾ ਆ ਰਿਹਾ ਕੰਮ ਜੀ ਇਹ ਚਲੋ ਟਰਾਲੀਆਂ ਦੇਖ ਦੇਖ ਕੇ ਇੱਕ ਦੂਜੇ ਨੂੰ ਪਿਆਰ ਕਰਕੇ ਲੈ ਕੇ ਆ ਰਹੇ ਆ ਜੀ ਜੀ ਹਾਂਜੀ ਕਿੰਨਾ ਕ ਖਰਚਾ ਆ ਜਾਂਦਾ ਫਿਰ ਇਹਦਾ ਸਾਡੇ ਦੇ ਸਰ 4 ਸੱਤੂ 4 ਲੱਖ ਰੁਪਏ ਟਰਾਲੀ ਦਾ ਖਰਚਾ ਲੱਗਿਆ ਵਾ ਵਾਈਫਾਈ ਵੀ ਵਿੱਚੇ ਲੱਗਿਆ ਦਾ ਫਿਰ ਐਲਈਡੀ ਵੀ ਲੱਗੀ ਦੀ ਐ ਸੌਣ ਦਾ ਵੀ ਰਹਿਣ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਹਾਂਜੀ ਹਾਂਜੀ ਸਾਰਾ ਕੁਝ ਹੀ ਹੈ ਫਿਰ ਮਾਦੀ ਵਾਲਿਆਂ ਨੇ ਕੀਤਾ ਸਾਰਾ ਕੁਝ ਹਾਂਜੀ ਚਲੋ ਕਰਦੇ ਤੁਹਾਨੂੰ ਸਾਰੇ ਹੀ ਹੈ ਜੀ ਹਾਂਜੀ ਹੌਲੀ ਵਾਲੀ ਦੇਖ ਕੇ ਸਾਰੇ ਕਰਦੇ ਹਾਂਗੇ ਨਹੀਂ ਫਿਰ ਕਿੱਦਾਂ ਸ਼ੌਂਕ ਫਿਰ ਜਾਗਿਆ ਜਾਂਦਾ ਕਿਉਂਕਿ ਹਰ ਸਾਲ ਆਣਾ ਹੁੰਦਾ ਹੈ ਹਰ ਸਾਲ ਤਿਆਰ ਕਰਦੇ ਫਿਰ ਇਹਨਾਂ ਨੂੰ ਕਿਹੜੀ ਤਿਆਰੀ ਰਹਿੰਦੀ ਹਾਲੇ ਇਹ ਪੱਕੀ ਰੈਡੀ ਹੈ ਤਿਆਰੀ ਅੱਛਾ ਪਹਿਲਾਂ ਤੇ ਮਤਲਬ ਕੀ ਇਹ ਲਈ ਦਾ ਨਹੀਂ ਸਮਾਨ ਸਾਰਾ ਇਦਾਂ ਹੀ ਰਹਿੰਦਾ ਅੱਛਾ ਹਾਂਜੀ ਇਹ 3-4 ਸਾਲ ਹੋ ਗਏ ਇਦਾਂ ਬਣੀ ਪੱਕੀ ਅੱਛਾ ਹਾਂਜੀ ਤੇ ਪਰਿਵਾਰ ਫਿਰ ਪਰਿਵਾਰ ਵੀ ਖੁਸ਼ ਹੁੰਦੇ ਪਰਿਵਾਰ ਤਾਂ ਖੁਸ਼ ਹੀ ਆ ਸਾਰੇ ਹੁਣ ਅੱਜ ਹੁਣ ਸਾਡੇ ਦਾ ਬੰਦੇ ਘੱਟ ਰਹਿ ਗਏ ਬਾਹਰ ਚਲੇ ਗਏ ਸਾਰੇ ਜੀ ਜੀ ਹੁਣ ਤਾਂ ਥੋੜੇ ਜਿਹੇ ਜਾਣੇ ਰਹਿ ਗਏ ਹੁਣ ਅਗਲੀ ਵਾਰ ਹੋਰ ਕੱਟ ਜਾਣੇ ਆ ਜੀ ਇਹ ਰੋਲੀ-ਹੋਲੀ ਤੁਹਾਨੂੰ ਪਤਾ ਹੀ ਹੈ ਫਿਰ ਨਵੇਂ ਮੁੰਡੇ ਆਉਂਦੇ ਜਾਂਦੇ ਫਿਰ ਉਹ ਆ ਜਿਆ ਕਰਨਗੇ ਹੁਣ ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਇੱਥੇ ਨੌਜਵਾਨ ਆਉਂਦੇ ਨੇ ਮਿੱਲਾ ਦੇਖਣ ਨਤਮਸਤਕ ਹੁੰਦੇ ਨੇ ਗੁਰੂ ਸਾਹਿਬ ਦੀਆਂ ਅਸ਼ੀਰਵਾਦ ਪ੍ਰਾਪਤ ਕਰਦੇ ਕੀ ਕਹਿਣਾ ਚਾਹਤੋਂ ਕਿ ਜਿਹੜਾ ਗਲਤ ਕੰਮ ਕਰਦੇ ਉਹਦੇ ਨਾਲ ਸਾਰੇ ਬਦਨਾਮ ਹੋ ਜਾਂਦੇ ਆ ਜੀ ਬੰਦੇ ਦਾ ਚਲੋ ਥੋੜੇ ਕਿ ਗਲਤ ਹੋਵੇ ਉਹਦੇ ਨਾਲ ਉਹ ਸਾਰੇ ਬਦਨਾਮ ਹੋ ਜਾਂਦੇ ਹੁਣ ਅਸੀਂ ਤਾਂ ਚਲੋ ਆਏ ਜਿੱਦਾਂ ਅਸੀਂ ਤਾਂ ਆਪਣੇ ਤੁਹਾਨੂੰ ਪਤਾ ਕਿੰਨਾ ਮਹਿੰਗਾ ਸਮਾਨ ਲੱਗਾ ਅਸੀਂ ਤਾਂ ਪਹਜਾਵ ਨਹੀਂ ਸਕਦੇ ਟਰਾਲੀ ਨੂੰ ਜੀ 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 ਛਾਲੀ ਨੂੰ ਤੇ ਇਹਦੇ ਕਰਕੇ ਹੁਣ ਬਦਨਾਮ ਤੇ ਤੁਹਾਨੂੰ ਪਤਾ ਸਾਰੇ ਹੀ ਜਗਰ ਹੁਣ ਦੇ ਵਿੱਚ ਕੋਈ ਕੀ ਆ ਬੰਦੇ ਜਿਹੜੇ ਕਿ ਰੇਸਾਂ ਲਾਉਂਦੇ ਆ ਜਾਂ ਕੁਝ ਵੀ ਅਨਾਸ ਸਪੀਕਰ ਲਾ ਕੇ ਜਿਆਦਾ ਉੱਚੀ ਲਾਊਡਲੀ ਜਿਆਦਾ ਰੌਲਾ ਪਾਉਂਦੇ ਆ ਉਦਾ ਕਰਕੇ ਉਹਨਾਂ ਬਦਨਾਮ ਸਾਰੇ ਉਹ ਇੰਨੇ ਤੁਹਾਨੂੰ ਪਤਾ ਹੈ ਕਮੈਂਟਾਂ ਦੇ ਵਿੱਚ ਤੇ ਬੋਲਦੇ ਇੱਦਾਂ ਚੁੱਪ ਕਰਕੇ ਰਹਿਓ ਆਪਣਾ ਕੀ ਕਹਿਣਾ ਚਾਹੀਦਾ ਉਹਨਾਂ ਨੂੰ ਕਿ ਨਹੀਂ ਇਹੋ ਜਿਹਾ ਕੰਮ ਕਰਨਾ ਨਹੀਂ ਕਰਨਾ ਚਾਹੀਦਾ ਉਹ ਤਾਂ ਚਲੋ ਸਾਰਿਆਂ ਨੂੰ ਪਤਾ ਹੈ ਕਿ ਨਹੀਂ ਕਰਨਾ ਚਾਹੀਦਾ ਗਲਤੀ ਹੈ ਉਹ ਜਿਹੜਾ ਗਲਤ ਹੋ ਤਾਂ ਗਲਤੀ ਹੈ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਜੀ ਹੁੱਲਰਬਾਦੀ ਨਾ ਕਰੋ ਬੜੇ ਪਿਆਰ ਦੇ ਨਾਲ ਇੱਥੇ ਆਓ ਤਾਂ ਨਤਮਸਤਕ ਹੋਵੋ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰੋ ਸੋ ਵੀਡੀਓ ਨੂੰ ਵੱਧ ਵੱਧ ਸ਼ੇਅਰ ਕਰਿਓ ਕਹਿੰਨੇ ਨੇ ਕਿ ਮਾਜੇ ਵਾਲੇ ਮਾਜੇ ਵਾਲੇ ਸ਼ੌਂਕ ਦਾ ਮੁੱਲ ਹੁੰਦਾ ਏ ਤਾ ਲੱਖ ਰੁਪਏ ਲਾ ਕੇ 마জে ਵਾਲੇ ਕੋਈ ਨਾ ਕੋਈ ਕਾਟ ਕੱਢ ਲੈਂਦੇ ਨੇ ਤਾਂ ਅੱਜ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਿ 마জে ਵਾਲੇ ਨੇ ਬੱਲੇ ਬੱਲੇ ਕਰਾਤੀਏ ਨਾਟਕ 11 ਥੀਏਟਰ ਲਾ ਲੋ ਤੇ ਕੀ ਕਹਿੰਦੇ ਨੇ ਉਠੀਆਂ ਵਰਗੀ ਜਿਹੜੀ ਟਰਾਲੀ ਬਣਾਈ ਹੋਈ ਆ ਵਾਈਫਾਈ ਵੀ ਵਿੱਚ ਹੈ ਤੇ ਕੀ ਕਹਿੰਦੇ ਨੇ ਏਸੀ ਵੀ ਵਿੱਚ ਹੀ ਆ ਸੋ ਵੀਡੀਓ ਨੂੰ ਆਤਵਾਦ ਸ਼ੇਅਰ ਕਰਿਓ ਕਿ ਜਿਹੜੇ ਸ਼ੌਂਕ ਰੱਖਦੇ ਨੇ ਸ਼ੌਂਕ ਦਾ ਮੁੱਲ ਰੱਖਦੇ ਨੇ ਤਾਂ ਸ਼ੌਂਕ ਜਾਗਦੇ ਨੇ ਉਦੋਂ ਤੱਕ ਜਰੀ ਆ ਵੀਡੀਓ ਨਹੀਂ ਜਾਣੀ ਚਾਹੀਦੀ ਹੈ ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲक्की ਰਾਜਪੂਤ ਸ਼੍ਰੀ ਰਣਨੰਦਪੁਰ ਸਾਹਿਬ ਗੁਰਦਾਸਪੁਰ ਤੋਂ ਲक्की ਰਾਜਪੂਤ ਦੀ ਰਿਪੋਰਟ